ਹਵੇਲੀ ਪੱਤੀ ਵਿਖੇ ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਨਿਰਮਲ ਸਿੰਘ ਸਰਾਭਾ ਨੇ ਭਗਵਾਨ ਵਾਲਮੀਕੀ ਗਊਸ਼ਾਲਾ ਦਾ ਕੀਤਾ ਉਦਘਾਟਨ। ਅੱਜ ਮਲਸੀਆਂ ਹਵੇਲੀ ਪੱਤੀ ਵਿਖੇ ਆਮ ਆਦਮੀ ਪਾਰਟੀ ਸ਼ਹਿਰੀ ਪ੍ਰਧਾਨ ਨਿਰਮਲ ਸਿੰਘ ਸਰਾਭਾ ਨੇ ਭਗਵਾਨ ਵਾਲਮੀਕੀ ਗਊਸ਼ਾਲਾ ਦਾ ਫਲੈਕਸ ਬੋਰਡ ਲਗਾ ਕੇ ਕੀਤਾ ਉਦਘਾਟਨ। ਇਸ ਮੌਕੇ ਤੇ ਨਿਰਮਲ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਗਊ ਸੈਸ ਲੈਣ ਦੇ ਬਾਵਜੂਦ ਵੀ ਸਰਕਾਰਾਂ ਵੱਲੋਂ ਗਊਆਂ ਦੀ ਸੰਭਾਲ ਲਈ ਕੋਈ ਕਦਮ ਨਹੀਂ ਚੁੱਕਿਆ ਜਾਂਦਾ ਸੀ, ਜਿਸ ਕਾਰਨ ਪਿੰਡਾਂ, ਸ਼ਹਿਰਾਂ, ਮੁਹੱਲਿਆਂ ਤੇ ਸੜਕਾਂ 'ਚ ਗਊਆਂ ਰੁਲਦੀਆਂ ਵੇਖੀਆਂ ਜਾਂਦੀਆਂ ਵੇਖੀਆਂ ਜਾਂਦੀਆਂ ਸਨ। ਕਈ ਜਗ੍ਹਾ ਲੋਕ ਉਹਨਾਂ ਤੇ ਬੇਵਜ੍ਹਾ ਅੱਤਿਆਚਾਰ ਵੀ ਕਰਦੇ ਹਨ। ਇਸ ਸਭ ਦੇ ਬਾਵਜੂਦ ਸਾਡੀਆਂ ਸਰਕਾਰਾਂ ਇਸ ਪਾਸੇ ਵੱਲ ਕੋਈ ਧਿਆਨ ਨਹੀਂ ਦੇ ਰਹੀਆਂ ਸੀ। ਜਦੋਂ ਗਊਆਂ ਦੁੱਧ ਦੇਣਾ ਬੰਦ ਕਰ ਦਿੰਦੀਆਂ ਹਨ ਤਾਂ ਬਹੁਤੇ ਮਤਲਬੀ ਇਨਸਾਨ ਉਹਨਾਂ ਨੂੰ ਰੁਲਣ ਲਈ ਮਜਬੂਰ ਕਰ ਦਿੰਦੇ ਹਨ। ਨਿਰਮਲ ਸਿੰਘ ਨੇ ਦੱਸਿਆ ਕਿ ਇਸ ਸਭ ਤੋਂ ਨਿਰਾਸ਼ ਕਸਬਾ ਮਲਸੀਆਂ ਦੇ ਹਵੇਲੀ ਪੱਤੀ ਵਿਖੇ ਜਸਵੀਰ ਸਿੰਘ ਜੱਸਾ ਨਾਂ ਦੇ ਵਿਅਕਤੀ ਨੇ ਆਪਣੀ ਜਗ੍ਹਾ ਉਹਨਾਂ ਬੇਸਹਾਰਾ ਗਊਆਂ ਨੂੰ ਦਿੱਤੀ ਅਤੇ ਅਵਾਰਾ ਫਿਰਦੀਆਂ ਗਊਆਂ ਨੂੰ ਇੱਥੇ ਲਿਆ ਕੇ ਸੇਵਾ ਸ਼ੁਰੂ ਕਰ ਦਿੱਤੀ। ਨਿਰਮਲ ਸਿੰਘ ਸਰਾਭਾ ਨੇ ਇਹ ਵਿਸ਼ਵਾਸ ਦਿਵਾਇਆ ਕਿ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਸ਼ਾਹਕੋਟ ਪਰਮਿੰਦਰ ਸਿੰਘ ਪੰਡੋਰੀ ਦੀ ਅਗਵਾਈ ਹੇਠ ਸਾਰੇ ਪਾਰਟੀ ਵਰਕਰ, ਅਹੁਦੇਦਾਰ ਜੀ ਜਾਨ ਨਾਲ ਕੰਮ ਕਰ ਰਹੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਗਊਸ਼ਾਲਾ ਦਾ ਸੁਧਾਰ ਵੀ ਜ਼ਰੂਰ ਕਰਾਂਗੇ। ਉਹਨਾਂ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਇਹ ਵੀਰ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ ਅਤੇ ਗਊਆਂ ਦੀ ਸਾਂਭ ਸੰਭਾਲ ਵੀ ਕਰਦਾ ਹੈ। ਆਪਾਂ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਕੋਲੋਂ ਜਿੰਨਾ ਹੋ ਸਕੇ ਇਸ ਦਾ ਸਹਿਯੋਗ ਦਈਏ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਪਿਛਲੇ ਸਮੇਂ ਲੰਮੇ ਸਮੇਂ ਤੋਂ ਬਹੁਤ ਸਾਰੇ ਕੰਮ ਕਰਨ ਵਾਲੇ ਰਹਿੰਦੇ ਹਨ, ਪਰ ਸਰਕਾਰ ਕੰਮ ਕਰ ਰਹੀ ਹੈ, ਥੋੜ੍ਹਾ ਟਾਈਮ ਲੱਗੇਗਾ ਪਰ ਸੁਧਾਰ ਜ਼ਰੂਰ ਕਰਾਂਗੇ। ਆਖਿਰ ਵਿੱਚ ਉਹਨਾਂ ਜਸਵੀਰ ਸਿੰਘ ਨੂੰ ਮੁਬਾਰਕਾਂ ਦਿੱਤੀਆਂ ਅਤੇ ਉਹਨਾਂ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਹੋਰਨਾਂ ਤੋਂ ਇਲਾਵਾ ਸਾਬਕਾ ਸਰਪੰਚ ਅਨੀਲ ਕੁਮਾਰ ਅਗਰਵਾਲ, ਹਰਭਜਨ ਸਿੰਘ ਸੈਬੀ, ਕੁਲਵੰਤ ਸਿੰਘ ਸਿੱਧੂ, ਉੱਘੇ ਸਮਾਜ ਸੇਵਕ ਸਿਮਰਨਜੀਤ ਸਿੰਘ, ਜਗਦੀਸ਼ ਮਹਿ ਮਹਿਤਾ ਤੇ ਸੰਦੀਪ ਥਾਪੜ, ਤਰਸੇਮ ਸਿੰਘ ਪੰਚ, ਬਲਵਿੰਦਰ ਸਿੰਘ ਪਿੰਦਾ, ਬਿੰਦਰ ਠੇਕੇਦਾਰ, ਦਲਜੀਤ ਸਿੰਘ ਹੈਪੀ, ਸੁਖਦੇਵ ਸਿੰਘ ਪੰਵਾਰਾ ਅਤੇ ਹੋਰ ਵੀ ਅਹੁਦੇਦਾਰ ਹਾਜ਼ਰ ਸਨ। ਰਿਪੋਰਟ ਦਵਿੰਦਰ ਸਿੰਘ ਕੋਲਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਵੇਲੀ ਪੱਤੀ ਵਿਖੇ ਭਗਵਾਨ ਵਾਲਮੀਕ ਸਵਾਮੀ ਜੀ ਦੇ ਨਾਂ ਤੇ, ਕ੍ਰਿਸ਼ਨ ਭਗਵਾਨ ਜੀ ਦੇ ਨਾਂ ਤੇ ਸਾਡੇ ਵੀਰ ਜਸਵੀਰ ਸਿੰਘ ਜੀ ਤੇ ਸਾਡੀ ਭੈਣ ਜੀ ਜਸਵਿੰਦਰ ਕੌਰ ਦੇ ਯਤਨਾਂ ਸਦਕਾ ਬਹੁਤ ਹੀ ਵਧੀਆ ਉਪਰਾਲਾ ਹੋਇਆ।
ਬਾਈ, ਜੇਕਰ ਸਾਡੀ ਸਾਰਿਆਂ ਦੀ ਵਿਚਾਰਧਾਰਾ ਇਹ ਬਣ ਜਵੇ, ਪਸ਼ੂ ਅਵਾਰਾ ਸੜਕਾਂ ਤੇ ਨਾ ਫਿਰਨ। ਅਸੀਂ ਅੰਦਰੋਂ ਇੰਨੇ ਮਤਲਬ ਪ੍ਰਸਤ ਬਣ ਗਏ ਆ, ਜੇ ਇਸ ਗਾਂ ਦਾ ਦੁੱਧ ਪੀਂਦੇ ਆ, ਫਿਰ ਉਹਦਾ ਸੰਗਲ ਲਾਹ ਕੇ ਉਹਨੂੰ ਡਾਂਗਾਂ ਖਾਣ ਲਈ ਛੱਡ ਦਿੰਨੇ ਆ। ਤਿਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਤੋਂ ਬਾਅਦ ਅਸੀਂ ਇਸ ਮਨੁੱਖੇ ਜੀਵਨ ਵਿੱਚ ਆਏ ਆ। ਇਹ ਮੈਂ ਨਹੀਂ ਕਹਿੰਦਾ, ਗੁਰਬਾਣੀ ਕਹਿੰਦੀ ਆ, ਗੁਰਬਾਣੀ ਕਹਿੰਦੀ ਆ ਤੇ ਸੱਚ ਆ। ਅਸੀਂ ਇੰਨੇ ਮਤਲਬੀ ਹੋ ਗਏ ਆ, ਸਾਡੀਆਂ ਕੋਠੀਆਂ ਕਾਰਾਂ ਦੀ ਤ੍ਰਿਸ਼ਨਾ ਸਾਡੇ ਹੱਡਾਂ 'ਚੋਂ ਨਹੀਂ ਜਾ ਰਹੀ, ਸਾਡੀ ਈਗੋ ਨਹੀਂ ਖਤਮ ਹੋ ਰਹੀ, ਅਸੀਂ ਕੁਝ ਵੀ ਨਹੀਂ। ਪਸ਼ੂਆਂ ਦੇ ਹੱਡ ਵਿਕਦੇ ਆ, ਸਾਡਾ ਚੰਮ ਕਿਸੇ ਕੰਮ ਨਹੀਂ ਆਉਂਦਾ। ਬਾਈ, ਮੌਕਾ ਮਿਲਿਆ, ਆਪਣੇ ਜੀਵਨ ਨੂੰ ਸਵਾਰ ਲਈਏ। ਉਹ ਲੁੱਟ ਮਾਰ ਦੇ ਦੋ ਨੰਬਰ ਦੇ ਪੈਸੇ ਕਮਾਉਣ ਨਾਲੋਂ ਆਪਣੇ ਜੀਵਨ ਨੂੰ ਵਧੀਆ ਢੰਗ ਨਾਲ ਬਤੀਤ ਕਰੀਏ। ਆਮ ਆਦਮੀ ਪਾਰਟੀ ਦਾ ਵੀ ਇਹ ਬਹੁਤ ਚੰਗਾ ਸਹਿਯੋਗ ਆ ਸਾਡੇ 'ਚ। ਸਾਡੇ ਵੀਰ ਪੰਚ, ਸਰਪੰਚ, ਸਾਰੀ ਆਮ ਆਦਮੀ ਪਾਰਟੀ ਦੀ ਸਾਰੀ ਜੁਝਾਰੂ ਕਰੀਮ ਸ਼ਾਮਲ ਹੋਈ ਆ। ਪਿੰਦਰ ਪਡੋਰੀ ਜੀ ਸਾਨੂੰ ਹਰ ਸਮੇਂ ਸਹਿਯੋਗ ਦਿੰਦੇ ਆ। ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਸਾਡਾ ਵੀਰ ਜਸਵੀਰ ਸਿੰਘ ਤੇ ਭੈਣ ਜੀ ਜਸਵਿੰਦਰ ਕੌਰ ਸਾਰਾ ਦਿਨ ਪੱਠਿਆਂ 'ਚ ਕੱਢ ਦਿੰਦੇ ਆ, ਇਹ ਵੀ ਇਨਸਾਨ ਨੇ। ਆਪਾਂ ਸਾਰੇ ਇਕੱਠੇ ਹੋ ਕੇ ਸਹਿਯੋਗ ਦਈਏ। ਇਸ ਗਊਸ਼ਾਲਾ ਨੂੰ ਹੁਣ ਆਪਾਂ ਚੰਗੀ ਸੇਵਾ ਭਾਵਨਾ ਨਾਲ ਅੱਗੇ ਚਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।